ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਦੁਕਾਲੰਗ ਪਰਦਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ ਵਾਲੀਏ ਕੁਲ ਆਲਮ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਆਪ ਸਰਵਣ ਕਰ ਰਹੇ ਹੋ। ਚੌਥੀ ਅਸ਼ਟਪਦੀ ਦੀ ਤੀਸਰੀ ਪੌੜੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ ਸੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਚੌਥੀ ਅਸ਼ਟਪਦੀ ਦੀ ਚੌਥੀ ਪੌੜੀ ਵਿੱਚ ਕੀ ਉਚਾਰਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋਡ ਝੂਠ ਸੰਗ ਮਚੈ। ਰਤਨ ਤਿਆਗ ਕੌਡੀ ਸੰਗ ਰਚੈ।
ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਕਿਰਪਾ ਕਰ ਰਹੇ ਹਨ ਕਿ ਰਤਨ ਤਿਆਗ, ਜਿਵੇਂ ਸਤਿਗੁਰ ਫਰਮਾਉਂਦੇ ਹਨ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਊ। ਵੀ ਇਹ ਰਤਨ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਛੱਡ ਕੇ, ਸ਼ਬਦ ਨੂੰ ਛੱਡ ਕੇ ਕੌਡੀ ਸੰਗ ਰਚੇ। ਇਹ ਮਾਇਆ ਜੀਵ ਮਾਇਆ ਰੂਪੀ ਕੌਡੀ ਸੰਗ ਦੇ ਨਾਲ ਰਚਨ ਰਚਦਾ ਹੈ, ਉਸ ਦੇ ਨਾਲ ਪਿਆਰ ਪਾ ਲੈਂਦਾ ਹੈ।
ਸਾਚ ਛੋਡ ਝੂਠ ਸੰਗ ਮਚੈ।
ਇਸੇ ਤਰ੍ਹਾਂ ਹੀ ਸੱਚੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ, ਸੱਚੇ ਨੂੰ ਛੱਡ ਕੇ ਝੂਠ ਸੰਗ ਮਚੇ, ਝੂਠਿਆਂ ਦਾ ਸੰਗ ਕਰਦਾ ਹੈ, ਝੂਠਿਆਂ ਵਿੱਚ ਖਚਤ ਹੋ ਰਿਹਾ ਹੈ।
ਜੋ ਛੱਡਣਾ ਸੋ ਅਸਥਿਰ ਕਰ ਮਾਨੈ।
ਜੋ ਛੱਡਣਾ ਹੈ, ਜਿਹੜੇ ਸਰੀਰ ਨੂੰ ਅਸਾਂ ਨੇ ਛੱਡ ਜਾਣਾ ਹੈ, ਸੋ ਉਸ ਸਰੀਰ ਨੂੰ ਅਸਥਿਰ ਕਰਕੇ, ਅਸਥਿਤ ਕਰਕੇ ਮੰਨ ਰਿਹਾ ਹੈ, ਜਾਣਦਾ ਇਹ ਮੰਨ ਰਿਹਾ ਹੈ, ਉਸ ਸਰੀਰ ਨੂੰ ਅਸੀਂ ਛੱਡਣਾ ਇਹ ਭੁੱਲ ਚੁੱਕਾ ਹੈ।
ਜੋ ਹੋਵਨ ਸੋ ਦੂਰ ਪਰਾਨੈ।
ਜੋ ਹੋਵਣਾ ਹੈ ਤੇ ਜੋ ਹੋ ਜਾਣਾ ਹੈ, ਸਤਿਗੁਰੂ ਕਹਿੰਦੇ ਸੋ ਦੂਰ ਪੁਰਾਣੇ, ਤੇ ਇਸ ਨੂੰ ਮੌਤ ਚੇਤੇ ਨਹੀਂ ਹੈ, ਇਸ ਕਰਕੇ ਉਸ ਦੂਰ ਪੁਰਾਣੇ ਵੀ ਪਛਾਣਦਾ ਕਿ ਭਾਵ ਮੌਤ ਨੂੰ ਦੂਰ ਜਾਣਦਾ ਹੈ।
ਛੋੜ ਜਾਏ ਤਿਸ ਕਾ ਸ਼ਰਮ ਕਰੈ।
ਛੋੜ ਜਾਏ ਤਿਸ ਕਾ ਸ਼ਰਮ ਕਰੇ, ਜਿਹੜੇ ਪਦਾਰਥਾਂ ਸੰਬੰਧੀਆਂ ਨੂੰ ਛੱਡ ਜਾਣਾ ਹੈ, ਛੱਡਣਾ ਹੈ, ਤਿਸ ਵੀ ਉਹਨਾਂ ਵਾਸਤੇ ਮਾਇਆ ਇਕੱਠੀ ਕਰਨ ਦਾ ਸ਼ਰਮ ਯਤਨ, ਸ਼ਰਮ ਦਾ ਅਰਥ ਵੀ ਯਤਨ ਕਰੇ, ਕਰਦਾ ਰਹਿੰਦਾ ਹੈ। ਜਿਨ੍ਹਾਂ ਨੇ ਸਾਨੂੰ ਛੱਡ ਜਾਣਾ, ਜਿਨ੍ਹਾਂ ਨੂੰ ਅਸੀਂ ਵੀ ਛੱਡ ਜਾਣਾ, ਤਿਸ ਕਾ ਸ਼ਰਮ ਕਰੇ, ਉਹਨਾਂ ਵਾਸਤੇ ਮਾਇਆ ਜੋੜ ਜਾੜ ਕੇ ਇਕੱਠੀ ਕਰਕੇ ਤੇ ਯਤਨ ਕਰਦਾ ਰਹਿੰਦਾ ਹੈ।
ਸੰਗ ਸਹਾਈ ਤਿਸ ਪਰਹਰੈ।
ਸਤਿਗੁਰੂ ਫਰਮਾਉਂਦੇ ਹਨ ਕਿ ਜਿਹੜਾ ਸੰਗ ਸਹਾਈ ਆ ਅਕਾਲ ਪੁਰਖ ਪਰਮੇਸ਼ਰ, ਤਿਸ ਪਰਹਰੇ, ਤੇ ਉਸ ਨੂੰ ਉਸ ਤੋਂ ਪਰੇ ਹੋ ਜਾਂਦਾ ਹੈ, ਭਾਵ ਪਰਮੇਸ਼ਰ ਅਕਾਲ ਪੁਰਖ ਨੂੰ ਛੱਡ ਦਿੰਦਾ ਹੈ।
ਚੰਦਨ ਲੇਪ ਉਤਾਰੈ ਧੋਏ।
ਸਤਿਗੁਰ ਕਹਿੰਦੇ ਹਨ ਚੰਦਨ ਲੇਪ ਉਤਾਰੇ ਧੋਏ। ਇਸੇ ਤਰ੍ਹਾਂ ਹੀ ਅੱਗੇ ਲਈ ਪੰਕਤੀ ਵਿੱਚ ਆਉਂਦਾ ਗਰਤਬ ਪ੍ਰੀਤ ਭਸਮ ਸੰਗ ਹੋਏ। ਗਰਤਬ ਦਾ ਅਰਥ ਹੈ ਕਿ ਗਧਾ, ਤੇ ਇੱਥੇ ਸਤਿਗੁਰ ਪਹਿਲਾ ਅਰਥ ਕਰਦੇ ਹਨ ਕਿ ਚੰਦਨ ਲੇਪ ਉਤਾਰੇ ਧੋਏ, ਵੀ ਐਸੀ ਹਾਲਤ ਹੈ ਵੀ ਜਿਵੇਂ ਕਿਸੇ ਗਧੇ ਤਾਈਂ ਗੰਗਾ ਜਲ ਨਾਲ ਧੋ ਕੇ ਚੰਦਨ ਲੇਪ ਉਸ ਨੂੰ ਕਰ ਦਿੱਤਾ ਜਾਵੇ, ਪਰ ਜਿਹੜੀ ਗਧੇ ਦੀ ਪ੍ਰੀਤ ਆ ਉਹਦੀ ਭਸਮ ਦੇ ਨਾਲ ਆ, ਤੇ ਉਸ ਨੂੰ ਭਾਵੇਂ ਲੇਪ ਕਰ ਦੋ ਚੰਦਨ ਦਾ, ਉਸ ਨੇ ਮਿੱਟੀ ਵਿੱਚ ਲੇਟ ਕੇ ਫਿਰ ਉਹ ਜਲ ਦੇ ਨਾਲ ਇਸ਼ਨਾਨ ਤੇ ਕਰ ਲਵੇਗਾ, ਪਰ ਚੰਦਨ ਨੂੰ ਉਤਾਰ ਦੇਵੇਗਾ। ਇਸੇ ਤਰ੍ਹਾਂ ਅੱਗੇ ਸਤਿਗੁਰ ਸਾਨੂੰ ਸਮਝਾਉਣਾ ਕਰ ਰਹੇ ਹਨ
ਗਰਦਬ ਪ੍ਰੀਤ ਭਸਮ ਸੰਗ ਹੋਏ।
ਕਿ ਗਰਤਬ ਗਧੇ ਦੀ ਪ੍ਰੀਤ ਭਸਮ ਦੇ ਨਾਲ ਆ। ਇਸੇ ਤਰ੍ਹਾਂ ਹੀ ਦੂਸਰਾ ਅਰਥ ਇਹ ਹੈ ਕਿ ਜੋ ਗਧੇ ਦੀ ਨਿਆਈ ਵਾਲਾ ਕਾਮੀ ਜੀਵ ਆ, ਇਸੇ ਤਰ੍ਹਾਂ ਹੀ ਉਹ ਉਸ ਨੂੰ ਜਿੰਨੀ ਮਰਜ਼ੀ ਉਹ ਗੁਰਬਾਣੀ ਪੜ੍ਹੇ, ਭਗਤੀ ਕਰ ਲਵੇ, ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੀ ਬਾਣੀ ਚੰਦਨ ਵਾਂਗ ਹੈ, ਭਾਵੇਂ ਉਸ ਦੀ ਮਹਿਕ ਉਸ ਦੇ ਕੋਲ ਆਵੇਗੀ, ਉਸ ਨੂੰ ਚੰਦਨ ਸਮਝੋ ਕਿ ਲੱਗ ਗਿਆ, ਉਸ ਦੀ ਮਹਿਕ ਉਸ ਕੋਲ ਆ ਗਈ, ਪਰ ਉਹ ਕਾਮੀ ਪੁਰਸ਼ ਵਿਸ਼ਿਆਂ ਵਿਕਾਰਾਂ ਵਿੱਚ ਜਾ ਕੇ ਇਹ ਚੰਦਨ ਆਪਣੇ ਉੱਤੋਂ ਗੁਰੂ ਦੀ ਬਾਣੀ ਨੂੰ ਉਤਾਰ ਦਿੰਦਾ ਹੈ।
ਅੰਧ ਕੂਪ ਮਹਿ ਪਤਿਤ ਬਿਕਰਾਲ।
ਅੰਧ ਕੂਪ ਮੈਂ ਪਤਿਤ ਬਿਕਰਾਲ ਕੀ, ਅੰਨ੍ਹੇ ਖੂਹ ਦੇ ਵਿੱਚ ਪਤਿਤ ਵੀ ਪਾਪੀ ਪੁਰਖ ਡਿੱਗੀ ਜਾ ਰਹੇ ਹਨ, ਖੁਆਰ ਹੋ ਰਹੇ ਹਨ।
ਨਾਨਕ ਕਾਢ ਲਿਓ ਪ੍ਰਭ ਦਿਆਲ।
ਸਤਿਗੁਰੂ ਗੁਰੂ ਗਰੀਬ ਨਵਾਜ ਮਹਾਰਾਜ ਫੇਰ ਇੱਥੇ ਸਾਡੇ ਵਾਸਤੇ ਹੀ ਬੇਨਤੀਆਂ ਕਰ ਰਹੇ ਹਨ ਕਿ ਅੰਧ ਕੂਪ ਮਹਿ ਪਤਿਤ ਬਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਕਿ ਅਸੀਂ ਜੀਵ ਜਿਹੜੇ ਕਿ ਚੰਦਨ ਲੇਪ ਉਤਾਰੇ ਧੋਏ, ਗਰਤ ਪ੍ਰੀਤ ਭਸਮ ਸੰਗ, ਗਧੇ ਵਾਂਗ ਅਸੀਂ ਪ੍ਰੀਤ ਭਸਮ ਦੇ ਨਾਲ ਲਾਈ ਹੋਈ ਹੈ। ਛੋੜ ਜਾਏ ਤਿਸ ਕਾ ਸ਼ਰਮ ਕਰੇ। ਇਸ ਤਰ੍ਹਾਂ ਅਸੀਂ ਮਾਇਆ ਜਿਹੜੀ ਇਕੱਠੀ ਕਰ ਰਹੇ ਹਾਂ ਆਪਣੇ ਸਾਕ ਸੰਬੰਧੀ ਰਿਸ਼ਤੇਦਾਰਾਂ ਲਈ, ਆਪਣੇ ਬੱਚਿਆਂ ਲਈ, ਪਰ ਪਰਮੇਸ਼ਰ ਅਕਾਲ ਪੁਰਖ ਨੂੰ ਸੰਗ ਸਹਾਈ ਤਿਸ ਪਰ ਹਰੇ, ਵੀ ਉਸ ਨੂੰ ਭੁੱਲ ਗਏ ਹਾਂ। ਇਸ ਕਰਕੇ ਸਾਰੀਆਂ ਗੱਲਾਂ ਕਰਕੇ ਸਤਿਗੁਰਾਂ ਨੇ ਆਖਰ ਦੇ ਵਿੱਚ ਇਹੋ ਕਿਹਾ ਹੈ ਕਿ ਅੰਧ ਕੂਪ ਮੈਂ ਪਤਿਤ ਬਿਕਰਾਲ, ਵੀ ਇਹ ਅੰਨੇ ਖੂਹ ਦੇ ਵਿੱਚ ਜਾਈ ਜਾ ਰਹੇ ਨੇ ਜੀਵ, ਪਤਿਤ ਬਿਕਰਾਲ, ਪਾਪੀ ਲੋਕ ਖੁਆਰ ਹੋ ਰਹੇ ਹਨ। ਫਿਰ ਆਖਰੀ ਪੰਕਤੀ ਵਿੱਚ ਕਹਿੰਦੇ ਨੇ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਸਾਨੂੰ ਪਾਪੀ ਲੋਕਾਂ ਨੂੰ, ਸਾਨੂੰ ਜੀਵਾਂ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਫਸੇ ਹੋਏ ਲੋਕਾਂ ਨੂੰ ਕੱਢ ਲਓ, ਆਪ ਕਿਰਪਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਚੌਥੀ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਸਤਿਗੁਰਾਂ ਦੀ ਗੁਰਬਾਣੀ ਦੀ ਕਥਾ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਪੰਜਵੀਂ ਪੌੜੀ ਦੀ ਕਥਾ ਹੋਵੇਗੀ। ਇਸੇ ਤਰ੍ਹਾਂ ਆਪ ਸਮੂਹ ਸੰਗਤਾਂ ਨੇ ਰੋਜ਼ ਜੁੜਨਾ ਹੈ। YouTube ਤੇ ਵੀ ਕਥਾ ਅਪਲੋਡ ਕੀਤੀ ਜਾਂਦੀ ਹੈ, ਆਪ ਜੀ ਨੇ ਉੱਥੋਂ ਵੀ ਸਰਵਣ ਕਰ ਸਕਦੇ ਹੋ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਮੂਹ ਸੰਗਤਾਂ ਨੇ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।